ਆ ਦੇਖੋ ਦੇਖੋ ਮੋਰੇ ਬਣੇ ਪਏ ਆ ਵਿੱਚ ਆਹ ਦੇਖੋ। ਐ ਕਿਵੇਂ ਪੈ ਗਈ ਸੁਸਰੀ ਖੋਲ੍ਹਿਆ ਨਹੀਂ ਤਾਂ?
ਨਹੀਂ ਵਿੱਚ ਹੈਗੀ ਸੀ ਪਹਿਲਾਂ ਵੀ ਹੁਣ ਜ਼ਿਆਦਾ ਹੋ ਗਈ ਆ।
ਹਾਂਜੀ ਕਿੱਦਾਂ ਸਾਰੇ ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਅਸੀਂ ਵੀ ਘੈਂਟ ਹਾਂ। ਸੋ ਮੰਮੀ ਹੁਣੇ ਪਕਾਈ ਜਾਂਦੀਆਂ ਰੋਟੀਆਂ। ਖਲਾਰਾ ਵੇਖੋ ਕਿੰਨਾ ਪਿਆ ਬੜੀਆਂ ਨੇ।
ਖਲਾਰਾ ਤਾਂ ਹੀ ਪੈਣਾ ਹੁਣ ਪੂੰਝ ਕੇ ਕਰ ਦਾਂਗੇ ਵਿੱਚ ਹਾਂ
ਨਹੀਂ ਨਵੇਂ ਚੁੱਲ੍ਹੇ ਬਣਾ ਕੇ ਦੇਣਗੇ ਤੇ ਖਲਾਰਾ ਸਮੇਟੇ ਜੋ ਅਸੀਂ ਸਮੇਟਦੇ ਹੀ
ਹਾਂ ਪੱਕੇ ਪੱਕੇ ਚੁੱਲ੍ਹੇ ਹੋਣਗੇ ਫੇਰ ਨੀ ਖਲਾਰਾ ਪੈਂਦਾ ਕਿ ਨਹੀਂ?
ਹਾਂ
ਐ ਲਵੇ
ਫੇਰ ਕੀ?
ਹਾਂ
ਫੇਰ ਬੰਦਾ ਛੜੀਆਂ ਚਾ
ਤਾਂ ਹੀ ਮਿੱਟੀ ਨਹੀਂ ਲਾਈ।
ਖਲਾਰਾ ਨਾ ਵਸਦੇ ਘਰਾਂ ਦੀ ਨਿਸ਼ਾਨੀ ਹੁੰਦਾ। ਠੀਕ ਆ
ਫਿਰ ਐਂ ਕਰ
ਹਾਂ ਸਹੀ ਗੱਲ
ਕਈ ਕਹਿ ਦਿੰਦੇ ਆ, ਨਹੀਂ ਨਹੀਂ ਅਗਰ ਘਰ 'ਚ ਖਲਾਰਾ ਪਿਆ ਨਾ ਮਤਲਬ ਉਹ ਘਰ ਵਸਦਾ ਆ ਹੈ।
ਉੱਥੋਂ ਮਿੱਟੀ ਦੇ ਬੁੱਕ ਭਰ ਕੇ ਲੈ ਤੈਨੂੰ ਚਾਰ। ਹੂੰ।
ਕਈ ਕਹਿ ਦਿੰਦੇ ਅ, ਖਲਾਰਾ ਬਹੁਤ ਆ ਜੀ ਖਲਾਰਾ ਕਹਿੰਦੇ ਸਿਆਣੇ ਕਹਿੰਦੇ ਵਸਦੇ ਘਰਾਂ ਦੀ ਨਿਸ਼ਾਨੀ ਹੁੰਦਾ। ਛਿੰਕ 'ਚ ਪਏ ਭਾਂਡੇ ਤੇ ਇੱਕ ਘਰ 'ਚ ਪੈੜਾਂ ਦੇ ਨਿਸ਼ਾਨ।
ਇਹ ਮੈਨੂੰ ਪਤਾ
ਅੱਜ ਕੱਲ ਤਾਂ ਲੋਕ ਮਾੜੀ ਜਿਹੀ ਪੈੜਾਂ ਦੇ ਨਿਸ਼ਾਨ ਪੈਂਦੇ ਤਾਂ ਪੋਚਾ ਮਾਰਨ ਲੱਗ ਜਾਂਦੇ ਹਾਏ ਪੈਰ ਛੱਪ ਗਏ।
ਅੱਗੇ ਪਤਾ ਪੁਰਾਣੀਆਂ ਬੁੜੀਆਂ ਕਿੰਨੇ ਵਿਚਾਰ ਕਰਦੀਆਂ ਸੀ ਜਦੋਂ ਮੰਨ ਲਓ ਕੋਈ ਰਿਸ਼ਤੇਦਾਰੀ 'ਚ ਜਾਂ ਕਿਤੇ ਬਾਹਰ ਜਾਂਦਾ ਸੀ ਨਾ ਉਦੋਂ ਝਾੜੂ ਨਹੀਂ ਸੀ ਲਾਉਂਦੀਆਂ ਹੁੰਦੀਆਂ।
ਹਾਂ ਹਾਂ
ਉਦੋਂ ਕਹਿ ਦੇਣਾ ਵੀ ਮਗਰੋਂ ਇਹ ਚੱਲ ਸ- ਬਦ ਸਗਨ ਹੁੰਦਾ ਵਾ।
ਵੀ ਹਾਂ ਹਾਂ
ਤੇ ਹੁਣ ਤੇ ਕੋਈ ਜਾਂਦਾ ਮਗਰੋਂ ਤੇ ਚੱਕਦੀਆਂ ਝਾੜੂ ਚੱਲ।
ਚਲੇ
ਝਾੜੂ ਤੇ ਚੱਲ
ਹੂੰ ਝਾੜੂ ਫੇਰੋ
ਗਿਆ ਚਲੋ ਜੀ ਫੇਰ ਝਾੜੂ
ਝਾੜੂ ਫੇਰੋ ਪੋਚਾ ਲਾਓ
ਝਾੜੂ ਫੇਰੋ ਜਲਦੀ।
ਹਾਂ ਉਹ ਪੁਰਾਣੀਆਂ ਬੁੜੀਆਂ ਕਹਿੰਦੇ ਖੋਜ ਖਿਰਾ ਮਿਟਾ ਦਿੰਦੇ ਆ।
ਆਈ ਚਲੇ ਗਿਆ ਜਾਂ ਫੇਰ ਝਾੜੂ। ਹਾਂ ਤੋ ਮੇਟੀ ਜਾਂਦਾ ਜਦੋਂ ਆਪਾਂ ਝਾੜੂ ਨਾਲ ਹੂੰਝ ਦੇਈਦਾ ਤਾਂ ਮਿਟ ਹੀ ਜਾਣਾ ਆਹੋ।
ਤੇ ਹੁਣ ਹਾਂ ਤੇ ਇਹ ਕਰਦੇ ਸੀ ਬਲੱਛਣ ਪੁਣਾ ਮੰਨਦੇ ਸੀ। ਹੁਣ ਤਾਂ ਕੋਈ ਕਰਦਾ ਹੀ ਨਹੀਂ ਵਿਚਾਰ।
ਤਾਂ ਹੀ ਦੁੱਖ ਪਾਉਂਦੇ ਫਿਰ ਸੁੱਖ ਕੀ ਪਾਉਂਦੇ ਆ।
ਸਹੀ ਬਾਤ ਹੈ।
ਹਨਾ
ਲੱਗੀ ਸਮਝ? ਆ ਪੈੜਾਂ ਨੂੰ ਸਾਰਿਆਂ ਨੂੰ ਜਦ ਆਹੀ ਗਈ ਅੰਦਰ ਮਿੱਟੀ ਆ ਗਈ ਅੰਦਰ ਮਿੱਟੀ ਆ ਗਈ ਮੈਂ ਇਹਨੂੰ ਕਹਿੰਦਾ
ਹਾਂ ਮਿੱਟੀ ਆ ਕੇ ਝਾੜੂ
ਇਹ ਤਾਂ ਸਕਾਈ ਆ ਪਰ ਹੁਣ ਫਿਰ ਕੀ ਲਾ ਜਾ
ਹੁੰਦਾ
ਪੰਜ ਛੇ ਵਾਰ ਝਾੜੂ ਤਾਂ ਫੇਰ ਹੀ ਜਾਂਦਾ।
ਹਾਂ ਦਿਨ ਚ ਫਿਰ ਜਾਂਦਾ ਨੇ।
ਕਿਉਂ ਆਪਣੇ ਕੱਚੀ ਜਗ੍ਹਾ ਨਾਲ ਕੱਚੀ ਜਗ੍ਹਾ 'ਚ ਮਿੱਟੀ ਵੀ ਬਹੁਤ ਆਉਂਦੀ ਪੈਰਾਂ ਦੇ ਨਾਲ।
ਹਾਂਜੀ। ਹੂੰ
ਹਾਂ
ਆ ਬਣਦੀ ਸਾਡੀ ਚਟਨੀ।
ਮੀਠੀ ਚਟਨੀ।
ਮਿੱਠੀ ਬਣਦੀ ਹੈ ਮੈਂ ਤਾਂ ਖਾਂਦਾ ਹੀ ਨਹੀਂ ਮਿੱਠੀ।
ਇਹਨਾਂ ਤੁਹਾਨੂੰ ਛੱਡ ਕੇ ਨਾ ਸਾਰਿਆਂ ਨੂੰ ਪਸੰਦ ਆਈ ਜਿਹਨੂੰ ਜਿਹਨੂੰ ਵੀ ਮੈਂ ਖਵਾਈ।
ਇਹ ਵਧੀਆ ਲੱਗਦੀ ਹੈ ਯਾਰ।
ਤੇ ਫੇਰ?
ਨਾਰਮਲ ਆਪਾਂ ਮਿਰਚ ਹਲਦੀ ਉਹ ਦੂਜੀ ਕਰਾਰੀ ਤਾਂ ਆਪਾਂ ਖਾਂਦੇ ਨਹੀਂ
ਜੇ ਆਪਦੇ ਬੰਦੇ ਨੂੰ ਨਾ ਪਸੰਦ ਆਈ ਫੇਰ ਚਟਨੀ ਕਿਉਂ ਬਣਾਉਂਦੇ ਤੂੰ ਐਵੇਂ ਦੀ? ਕਹੀ ਤੇਰੇ
ਲੈ ਕਮਾਲ ਆ ਹੁਣ ਅਸੀਂ ਆਪ ਤਾਂ ਹੁਣ ਲੈ ਬੰਦੇ ਵੀ ਜਿਵੇਂ ਕਈ ਲੇਡੀਜ਼ ਨੂੰ ਚੀਜ਼ ਨਹੀਂ ਪਸੰਦ ਆਉਂਦੀ ਬੰਦੇ ਨੂੰ
ਚੱਲ ਠੀਕ ਹੈ ਤੈਨੂੰ ਚਿਕਨ ਸ਼ੈਸ਼ਰੀ ਕਿਉਂ ਨਹੀਂ ਪਸੰਦ?
ਫਿਰ ਤੁਸੀਂ ਖਾਣੀ ਛੱਡਤੀ।
ਤੁਹਾਨੂੰ ਪਸੰਦ ਆ ਹਾਂ ਤੁਸੀਂ ਖਾਣ ਛੱਡ ਦੇ
ਤੇ ਤੂੰ ਤੇ ਤੂੰ ਚਟਨੀ ਖਾਣੀ ਛੱਡ ਦੇ ਕਿਦਨ ਛੱਡੀ ਸੀ ਚਟਨੀ ਇੱਕ ਦਿਨ ਛੱਡੀ?
ਤੁਸੀਂ ਛੱਡ ਦੋ ਮੈਂ ਛੱਡ ਦੂੰ।
ਹਾਂ ਸਹੀ ਗੱਲ ਆ ਕਿ ਭਾਬੀ ਮੈਂ ਸੋਹਣੀ
ਰਹਿਣ ਦਿਆ ਕਰ।
ਚਟਣੀ ਦੀ
ਪਾ ਦੂੰਗੀ
ਤੇਰੇ ਚਟਨੀ ਤੇਰੇ ਚਟਨੀ ਤੇਰੇ ਚਟਨੀ
ਕਿਹੜੀ ਗੱਲ ਆ ਚਟਣੀ ਦੀ ਕਿਹੜੀ
ਚਟਨੀ ਛੱਡ ਦੂੰਗੀ ਕਾ
ਪਿੱਛੇ ਤੇਰੇ ਚਟਨੀ ਪਿੱਛੇ ਹੁਣ ਮੈਂ ਮੈਂ ਦੱਸਾਂ ਗਾਣਾ ਕੱਢਣਾ ਦੱਸ ਲੈ। ਗਾਂ
ਕਾ ਚਟਨੀ ਛੱਡ ਦੂੰਗੀ ਉਹ ਭਾਬੀ ਹੋਰ ਬਥੇਰੇ ਚੀਜ਼ਾਂ ਖਾਣ ਨੂੰ। ਹਮ, ਯਾਰ ਚਿਕਨ ਸ਼ੈਸ਼ਰੀ ਚਿਕਨ ਸ਼ੈਸ਼ਰੀ ਕਰਦੇ ਚਿਕਨ ਸ਼ੈਸ਼ਰੀ।
ਰਹਿਣ ਦੇ ਕਰ
ਬਸ।
ਚਾਹ ਬਣ ਗਈ।
ਚਾਹ ਆਓ
ਇਹ ਅਸੀਂ ਰੋਟੀਆਂ ਤੋਂ ਜਸਟ ਬਾਅਦ ਚਾਹ ਬਣਾ ਲਈ ਆ ਬਸ ਨਹਾ ਕੇ ਹੀ ਹਟੇ ਹਾਂ ਓਏ ਮੰਮੀ
ਉਹਦਾ ਕਿਹੜਾ ਕੁਛ ਖਾਣ ਨੂੰ ਜੀ ਕਰਦਾ।
ਫੁੱਲ।
ਕਹਿੰਦੇ ਖਾਣਾ ਕੁਛ ਮੈਂ ਕੁਛ ਨਹੀਂ ਮਟਰ ਲੈ ਆਏ, ਉਹ ਵੀ ਸਾਡੇ ਸਰਦਾਰ ਨੇ ਫੜ ਲਏ ਸਾਡੇ ਤੋਂ ਕਹਿੰਦਾ ਨਹੀਂ ਖਾਣੇ
ਨਾ ਬਈ। ਮੈਨੂੰ ਦੇ ਦੇ।
ਮੰਮੀ ਦੇ ਦੇ ਫਿਰ ਮੰਮੀ ਦੇ ਦੇ ਖੋਲ ਕੇ ਡੱਬਾ
ਮਾਮੀ ਜੀ ਨੂੰ ਦੇ ਦੇ ਮਾਮੀ ਨੂੰ ਚੱਲ ਮਾਮੀ ਦਾ ਤਾਂ ਫਿਰ ਚੱਲਦਾ ਫਿਰ ਮਾਮੀ ਨੂੰ ਤਾਂ ਦੇ ਹੀ ਸਕਦਾ।
ਮੰਮੀ ਦੇ ਦੇ ਡੱਬਾ ਖੋਲ ਕੇ।
ਆਪੇ ਮਾਮੀ ਖੋਲ ਦੂਗੀ।
ਹੈ?
ਮਾਮੀ ਤੈਨੂੰ ਖੋਲ ਦੂਗੀ।
ਮਾ ਫੇਰ ਜਦ ਤੂੰ ਮਾਮਿਆਂ ਤੇ ਜਾਏਂਗਾ ਨਾ ਮਾਮੀ ਨੇ ਦੇਣਾ ਨਹੀਂ।
ਲੈ ਵੇਖੀ ਥੱਲੇ ਲਕੋ ਲੈ ਲੈ।
ਲੱਤਾਂ ਥੱਲੇ ਲਕੋ ਲੈ ਗਈ।
ਦੇ ਦੇ।
ਇਸ ਨੀਲੇ ਦਾ
ਦੇਖੀ ਉਹ ਦੇਖੀ।
ਇੱਕ ਦੇ ਦੇ।
ਦੇ ਦੇ।
ਮੋਟੇ ਕੀ ਚੜਾਉਂਦਾ
ਕਿ ਮਾਮੀ ਜੀ ਆ ਲਓ ਕਿ ਮਾਮੀ ਜੀ ਆ ਲਓ
ਖੋਲ ਕੇ ਦੇਈਏ ਮਾਮੀ ਨੂੰ।
ਦੇਖੀ ਇਹ ਸੋਹਣਾ ਪੁੱਤ ਸਿਆਣਾ ਪੁੱਤ ਇਹ ਤੇ ਮੇਰਾ ਬੇਬੀ ਪੋਤਾ। ਮਾਮੂ ਨੇ ਕਹਿਣਾ ਕਿ ਤੁਸੀਂ ਮੇਰੇ ਵਹੁਟੀ ਨੂੰ ਚੀਜ਼ੀ ਨਹੀਂ ਦਿੱਤੀ।
ਹੈਂ?
ਫਿਰ ਜਦੋਂ
ਆ ਤੇਰਾ ਮੱਤਲ ਖਾ ਲੈ ਤੇਰਾ ਮੱਤਲ ਖਾ ਲੈ ਕਹਿੰਦਾ।
ਆ ਖਾ ਲਾ।
ਹੈ ਗੱਲ ਸੁਣ ਫਿਰ ਜਦੋਂ ਆਪਾਂ ਮਾਮਿਆਂ ਦੇ ਜਾਵਾਂਗੇ ਨਾ ਮਾਮੀ ਨੇ ਵੀ ਨਹੀਂ ਦੇਣਾ ਫਿਰ ਚੀਜ਼ੀ ਨਹੀਂ ਦੇਣੀ ਤੈਨੂੰ। ਹੈਂ? ਦੇ ਦੇ ਫਿਰ। ਦੇ ਦੇ ਯਾਰ ਐ ਕਿਉਂ ਕਰਦਾ? ਦੇ ਦੇ ਕੇ ਮਾਮੀ ਜੀ ਆ ਲਓ ਜਾਂ ਮੰਮੀ ਚਾਹ ਪਾ
ਚਲ ਚਾਹ ਪਾਊਗਾ ਕੀ ਕਰਦੇ ਆ? ਟਾਈਮ ਬਹੁਤ ਹੋ ਗਿਆ ਡੇਢ ਵਜੇ ਚੱਲੇ।
ਸੋ ਅਸੀਂ ਹੋ ਗਏ ਹੁਣ ਤਿਆਰ ਹੁਣ ਚੱਲੇ ਅਸੀਂ ਘਰੇ। ਚੱਕੋ ਵੀ ਟਿੰਗ ਪੋਤਰੀ ਆਪਣੀ ਬੈਗ ਚੱਕੋ।
ਸ਼ਾਮ ਨੂੰ ਚੱਲ ਡੇਢ ਪਟਣੀ ਕਿ ਟਿੰਗ ਪਾਉ ਪੋਪੜੀ ਆ ਸ਼ਾਮ ਹੀ ਪਈ ਆ ਝਾੜੂ ਵੀ
ਮੈਂ ਕਹਿੰਦੀ ਚਲੋ ਸ਼ਾਮ ਨੂੰ ਚੱਲਦਾ ਸ਼ਾਮ ਨੂੰ ਚੱਲ ਸ਼ਾਮ ਨੂੰ
ਹੈ?
ਰੌਲਾ ਪਿਆ ਵਾ
ਚੱਲੋ ਦੋ ਢਾਈ ਵਜੇ ਆ ਪੰਜ ਕੁ ਵਜੇ ਚੱਲ ਜਿਓ
ਠੰਡੇ ਚੱਲ ਜਾਓ ਠੰਡਾ ਹੀ ਆ ਫਿਰ।
ਇਹਨਾਂ ਨੇ ਮਾਰਕੀਟ ਵੀ ਜਾਣਾ ਫਿਰ।
ਮਾਰਕੀਟ ਨਹੀਂ ਜਾਣਾ?
ਹਾਂ। ਤਾਂ ਉੱਥੇ ਟਾਈਮ ਲੱਗ ਜਾਣਾ। ਫਿਰ ਮੈਂ ਕੰਗਨ ਨਾਲ ਚੱਲ ਜਾਣਾ ਸ਼ਾਮ ਨੂੰ ਚੱਲ ਜਾਂਗੇ।
ਅੱਛਾ।
ਨਹੀਂ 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 ਜਾਓ
ਹਾਂ ਇਹ ਕਰ ਲਓ
ਸ਼ਾਮ ਹੋਈ ਸ਼ਾਮ ਚ ਕੀ ਰਹਿ ਗਿਆ?
ਜਾਓ ਜਾਓ
ਕਹਿ ਤੁਸੀਂ ਜਾਓ ਠੰਡੇ ਠੰਡੇ ਹੀ ਆ
ਨਹੀਂ ਨਹੀਂ ਚਲੋ ਚਲੋ ਜਾਓ ਚਲੋ ਭੱਜੋ
ਛੱਡ ਕੇ ਆ ਜਾਊਂਗਾ ਪੁੱਠਾ ਮੈਂ।
ਠੰਡਾ ਹੀ ਆ ਜਾਓ
ਠੀਕ ਆ?
ਉਹ ਉਹ ਚੱਕੋ ਤੁਸੀਂ ਵੱਡਾ ਬੈਗ।
ਛੱਡ ਕੇ। ਆ ਫੜ
ਹਾਂ ਮੈਂ ਮੈਨੂੰ ਫੜਾਓ ਗਏ ਉਹ ਤੁਸੀਂ ਚੱਕੋ।
ਆਹ ਵਿੱਚ ਰੱਖਣਾ ਸੀਟ ਤੇ।
ਹੈ
ਸਟੈਂਡ ਤੇ ਚੱਕ।
ਚੱਲੇ ਪੁੱਤ
ਆ ਮੈਂ ਚੱਕ
ਸਟੈਂਡ ਚੱਕ ਲੈ ਫੋਨ ਹੱਥ ਖਾਲੀ ਆ ਤੇਰਾ।
ਇੱਕ ਵਾਰ ਸਮਾਨ ਰੱਖ ਲਈਏ।
ਤਾਂ ਹੀ ਮੈਂ ਹੱਸਦੀ ਆ ਮੈਂ ਚੱਕ ਲਾਂ।
ਮੰਨੇ ਅਸੀਂ
ਸੋ ਅਸੀਂ ਤੁਰ ਪਏ ਆ ਦੀਦੀ ਹੁਣਾਂ ਕੋਲੋਂ ਤੇ ਆ ਗਏ ਟੋਲ ਨਾਕੇ ਤੇ ਤੇ ਬਸ ਰਹਿ ਗਿਆ ਇੱਥੋਂ ਥੋੜਾ ਹੀ ਫੇ
ਟੋਲ ਪਲਾਜ਼ਾ ਆ ਗਿਆ ਹੈ।
ਘਰੇ ਆਉਣ ਦਾ ਜੀ ਕਰ ਗਿਆ?
ਉਹ ਜੀ ਤਾਂ ਕਰਦਾ ਹੀ ਆਪਦੇ ਘਰੇ ਆਉਣ ਨੂੰ ਜੀ ਨਹੀਂ ਕਰਦਾ ਭਲਾ।
ਬਸ ਅਸੀਂ ਪਹੁੰਚ ਜਾਂਗੇ ਅੱਧੇ ਘੰਟੇ ਦੇ ਘਰੇ। ਅਸੀਂ ਪਹੁੰਚ ਗਏ ਮੰਡੀ ਹੁਣ ਸਾਨੂੰ ਲੱਗਿਆ ਭੋਖੜਾ। ਅਸੀਂ ਖਾਣੇ ਗੋਲ ਗੱਪੇ ਪਾਪੜੀ ਪਲੇਟ।
ਉੱਦੇ ਬੋਹੜਾ
ਮੰਮੀ ਵੀ ਦੇਖੋ ਪਿੱਛੇ ਬਈ ਬਸ ਅਸੀਂ ਮਾਰਕੀਟ ਪਹੁੰਚੇ ਹੋਏ ਆ ਬਸ ਘਰੇ ਪਹੁੰਚਣੀ ਆ ਹੁਣ। ਘਰ ਦੇਖਦਾ ਹੁਣ ਸਾਨੂੰ
ਘਰੇ ਜਾ ਕੇ ਪੀਵਾਂਗੇ ਚਾਹ।
ਹੋਰ ਕਿੰਨੇ ਦਿਨ ਹੋ ਗਏ?
ਹੂੰ ਸੋ ਅਸੀਂ ਪਹੁੰਚ ਗਏ ਘਰੇ ਤੇ ਸਾਨੂੰ ਘਰੇ ਪਹੁੰਚਦਿਆਂ ਨੂੰ ਕੱਪੜੇ ਚੇਂਜ ਕੀਤੇ ਆ। ਸਾਡੇ ਘਰੇ ਪਹੁੰਚਦਿਆਂ ਨੂੰ ਦੇਖੋ ਕੀ ਕੁਛ ਹੋਇਆ ਪਿਆ। ਆ ਤੋਰੀਆਂ ਦੇਖੋ।
ਆ ਸੁੱਕ ਗਏ ਤੋਰੀਆਂ ਨਹੀਂ ਆ
ਤੋਰੀਆਂ ਵੀ
ਹਾਂ ਖੀ ਖੀਰੇ
ਖੀਰੇ ਆ। ਹੋਰ
ਤੋਰੀਆਂ ਤੋਰੀਆਂ ਪਤਾ ਨਹੀਂ
ਐ
ਚੱਲ ਸੁੱਕ ਗਏ।
ਲਿਆਂਦੀਆਂ ਤੂੰ ਖਾਂਦਾ ਤਾਂ ਹੈ ਨਹੀਂਗਾ
ਸਾਡੇ ਪਤਾ ਨਹੀਂ ਕੀ ਹੋਇਆ ਮੀਂਹ ਦੇ ਨਾਲ ਨਾ ਸਪਾਰਕ ਹੋ ਗਿਆ ਤੇ ਐਮਸੀਬੀ ਡਿੱਗ ਗਈ।
ਆਏ ਤਾਂ ਲਾਈਟ ਹੈ ਹੀ ਨਾ ਫਰਿੱਜ ਵੀ ਬੰਦ।
ਤੇ ਲਾਈਟ ਹੈ ਨਹੀਂ ਫਰਿੱਜ ਬੰਦ। ਦੁੱਧ ਹੀ ਖਰਾਬ ਹੋ ਗਿਆ ਸੀ ਹਨਾ ਦੁੱਧ ਖਰਾਬ ਹੋ ਗਿਆ ਤੇ ਇੱਕ ਤੁਹਾਨੂੰ ਹੋਰ ਕਰਨਾ ਮਨ ਹੁੰਨੇ ਅੰਦਰ ਅੰਦਰ ਸਾਡਾ ਆਟਾ ਵੀ ਖਰਾਬ ਹੋ ਗਿਆ।
ਸਾਰਾ ਕੁਝ ਖਰਾਬ ਹੋ ਗਿਆ।
ਆਹ ਦੇਖੋ। ਆਟਾ ਜਿਹੜਾ ਹੈਗਾ ਨਾ ਆਹ ਦੇਖੋ ਦੇਖੋ ਮੋਰੇ ਬਣੇ ਪਏ ਆ ਵਿੱਚ ਆਹ ਦੇਖੋ। ਐ ਕਿਵੇਂ ਪੈ ਗਈ ਸੁਸਰੀ ਖੋਲਿਆ ਨਹੀਂ ਤਾਂ?
ਨਹੀਂ ਵਿੱਚ ਹੈਗੀ ਸੀ ਪਹਿਲਾਂ ਵੀ ਪ੍ਰੋਬਲਮ ਜ਼ਿਆਦੀ ਹੋ ਗਈ ਆ।
ਚਲੋ ਜੀ ਇਹ ਵੀ ਉਹ ਠੀਕ ਕੰਮ ਹੋ ਗਿਆ। ਇਹਦਾ ਆਟੇ ਦਾ ਹੁਣ ਕੀ ਕਰਾਂਗੇ? ਬਣ ਜੂ ਰੋਟੀ ਰੋਟੀ? ਹੈਂ
ਹਾਂ ਜੇ ਵਿੱਚ ਚਿੱਟੀਆਂ ਦੀਆਂ ਸੁੰਡੀਆਂ ਨਾ ਪਈਆਂ ਹੋਈਆਂ ਫਿਰ ਤਾਂ ਬਣ ਜੂਗੀ।
ਫਿਰ ਜੇ ਬਣੀ ਹੋਈ ਫਿਰ
ਫਿਰ ਥੋੜੀ
ਤੇ ਫਿਰ ਖਾਣਾ ਖਾਵਾਂਗੇ ਇੰਨਾ ਆਟਾ ਪਿਆ ਵਿੱਚ। ਇਹ ਹਮਾਰੇ ਔਰ ਹੋ ਗਿਆ ਪੰਗਾ।
ਕੀ ਦਿਖਾਉਂਦਾ
ਆਟੇ 'ਚ ਸੁਸਰੀ ਪੈ ਗਈ।
ਤੁਸੀਂ ਤਾਂ ਅੱਗੇ ਪਈ ਹੋਈ ਸੀ।
ਪਈ ਤਾਂ ਹੋਈ ਸੀ ਚਿੱਟੀਆਂ ਸੁੰਡੀਆਂ ਪਈਆਂ ਹੋਈਆਂ ਫੇਰ।
ਖਾ ਲਓ ਫਿਰ ਕੀ ਹੈ ਉਹ ਚ ਕਿਹੜਾ ਹੱਡੀਆਂ।
ਹਾਂ?
ਤੁਹਾਡੇ ਲਈ ਤਾਂ ਸਹੀ ਤੁਹਾਡੀ ਚਿਕਨ ਸ਼ਾਸ਼ਰੀ ਬਣ ਗਈ।
ਚਿਕਨ ਸ਼ਾਸ਼ਰੀ ਬਣ ਗਈ।
ਚਲ ਮੈਂ ਤਾਂ ਖਾਈ ਲੈਣੀ।
ਚਿਕਨ ਸ਼ਾਸ਼ਰੀ ਬਣ ਗਈ।
ਮੈਂ ਤਾਂ ਖਾਈ ਲੈਣੀ ਆ ਦੇਖ ਲਓ ਤੁਸੀਂ ਨਹੀਂ ਖਾਣੀ। ਹੈਂ?
ਬੰਦ ਪਿਆ ਹੀ ਹੋਣੀ ਆ।
ਦਹੀਂ ਨਾਲ।
ਹੁਣ ਫਿਰ ਆਟਾ ਸਬਜ਼ੀ ਨਾਲ ਕੀ ਖਾਵਾਂਗੇ? ਪਰੌਂਠੇ ਬਣਾ ਲਓ।
ਪਰੌਂਠੇ ਕਾਹਦੇ ਬਣਾਉਣੇ? ਵੇਖੀ ਪਰੌਂਠੇ ਬਣਾ ਲਓ ਆਟੇ ਤੋਂ ਬਿਨਾਂ ਬਣਾ ਲਾਂਗੇ ਥੱਪ ਕੇ।
ਉਹ ਸੱਚ ਹਾਂ ਪਰੌਂਠੇ ਵੀ ਤਾਂ ਆਟੇ ਦੇ ਬਣਨਗੇ ਉਹ ਸੌਰੀ ਗਲਤੀ ਹੋ ਗਈ ਮੇਰੇ ਸੇ ਮੇਰੇ ਮੂੰਹ ਸੇ ਨਿਕਲ ਗਏ।
ਖਾਣ ਨਾਲ ਸਾਰਾ ਕੁਝ ਨਿਕਲ ਜਾਣਾ ਕੁਝ ਨਹੀਂ ਰਹਿ ਜਾਣਾ ਵਿੱਚ।
ਚਲ ਮਾਰ ਲਓ ਨਿਗਾਹ ਇਹ ਸੁਸਰੀ ਮਕਾਉਣ ਦਾ ਕੋਈ ਇਲਾਜ ਨਹੀਂ ਹੁੰਦਾ ਆਟੇ ਚੋਂ?
ਆਟੇ ਚ ਕਿਵੇਂ ਮਕਾ ਸਕਦੇ ਆ? ਆਪਣੀ ਕਣਕ ਨੂੰ ਜਾਂ ਲੱਗੀ ਹੋਈ ਸੀ ਤਾਂ ਆਟੇ ਨੂੰ ਵੀ ਲੱਗ ਗਈ। ਹੁਣ ਆਪਾਂ ਨਾ ਪੇਟੀ ਧੁੱਪੇ ਰੱਖ ਕੇ ਨਾ ਚੰਗੀ ਤਰ੍ਹਾਂ ਮਾਰ ਕੇ ਉਹਨੂੰ ਫੇਰ ਪਾਵਾਂਗੇ ਆਟਾ। ਕਣਕ ਨੂੰ ਜੋ ਲੱਗੀ ਹੋਈ ਆਪਣੀ ਨੂੰ ਤਾਂ ਹੀ ਤਾਂ ਹੁੰਦਾ ਵਾ।
ਹੂੰ ਸੋ ਦਿਖਾਉਣੇ ਤੁਹਾਨੂੰ ਹੁਣ ਹੋਰ ਕੀ ਨੁਕਸਾਨ ਹੋਇਆ ਸਾਡਾ ਆਹ ਦੇਖੋ।
ਕਰ ਕੀ ਲਿਆ ਹਾਏ ਲੈ।
ਆ ਦੁੱਧ ਆ?
ਦੁੱਧ ਸੀਗਾ।
ਆ ਦਹੀਂ ਬਣਿਆ ਪਿਆ।
ਸਾਰਾ ਹੀ ਉਹ ਫਰਿੱਜ ਹੀ ਬੰਦ ਹੋ ਗਈ।
ਫਰਿੱਜ ਕੀ ਸਾਡੇ ਐਮਸੀਬੀ ਡਿੱਗ ਗਈ ਸੀਗੀ।
ਪਤਾ ਨਹੀਂ ਕਿਵੇਂ ਡਿੱਗੀ ਕੀ ਗੱਲ ਹੋਈ ਆ।
ਐਮਸੀਬੀ ਪਤਾ ਨਹੀਂ ਲਾਈਟ ਦਾ ਸ਼ੋਰਟ ਹੋਇਆ ਨਾ ਤੇ ਆ ਦੁੱਧ ਦੁੱਧ ਦਾ ਦੇਖੋ ਕੀ ਬਣ ਗਿਆ ਦਹੀਂ ਬਣ ਗਿਆ।
ਤਾਂ ਸਾਰਾ ਹੀ ਇੰਨਾ ਖਰਾਬ ਹੋ ਗਿਆ ਵੇ। ਫੁੱਟ ਗਿਆ ਵਾ। ਖਰਾਬ ਹੋ ਗਿਆ ਬੰਦ ਹੋ ਗਏ।
ਸਾਡੇ ਸਾਰਾ ਕੁਝ ਖਰਾਬ ਹੋ ਗਿਆ ਵਿੱਚ। ਆਟਾ ਵੀ ਸੀਗਾ ਉਹ ਵੀ ਫੁੱਲ ਕੇ ਬਾਹਰ ਆ ਗਿਆ ਬਾਟੀ ਚੋਂ।
ਆਟਾ ਦਹੀਂ ਵੀ ਖਰਾਬ ਹੋ ਗਿਆ ਇਹ ਫਰਿੱਜ ਹਿਲਦੀ ਆ।
ਹਾਂ ਤੇ ਸਾਰਾ ਕੁਝ
ਹੈਂ?
ਚਗਲ ਪਗਲਾ ਹੋ ਗਿਆ ਵਿੱਚ।
ਚਗਲ ਬਗਲ ਕੀ ਉਹ ਹੀ ਹੋ ਗਿਆ ਉਹ ਫਰਿੱਜ ਉਹਨੂੰ ਖਿੱਚਦੀ ਪਰਾਂ ਨੂੰ ਟੇਢੀ ਕਰਤੀ ਆ।
ਹੂੰ
ਹੂੰ।
ਕੱਲ ਦੀ ਸਬਜ਼ੀ ਦੀ ਵੀ ਤਿਆਰੀ ਹੋਈ ਜਾਂਦੀ ਹੈ।
ਲੈ ਵੀ ਆਟਾ ਆ ਗਿਆ।
ਹੋਰ ਮੈਂ ਕਹਾ ਚੀਰੀ ਉਹ ਲੈ ਆ ਗਿਆ ਮੰਗਤਾ।
ਸਾਲਿਆਂ ਨੇ ਮੰਗਤਾ ਹੀ ਬਣਾ ਰੱਖਿਆ ਉਹਨਾਂ ਨੇ। ਪਹਿਲਾਂ ਬਰਫ ਪਹਿਲਾਂ ਬਰਫ ਮੰਗ ਕੇ ਲਿਆ ਹੁਣ ਆਟਾ ਮੰਗ ਕੇ ਲਿਆ।
ਕਦੇ ਬਰਫ ਮੰਗ ਲਓ ਕਦੇ ਆਟਾ।
ਤੇ ਹੈ ਨਹੀਂ ਸੀ ਹੁਣ ਹੋਰ ਕੀ ਕਰਦੇ ਹੈ ਨਹੀਂ ਸੀ ਹੋਰ ਕੀ ਕਰਦੇ?
ਬੰਦੇ ਆ ਪਜਾਮੇ ਆ ਤੁਸੀਂ? ਸਾਡੇ ਤੇ ਸੁੰਡੀਆਂ ਪੈ ਗਈਆਂ ਜੀ ਆਟੇ 'ਚ। ਸਾਡਾ ਆਟਾ ਬਾਹਲਾ ਸੀ।
ਹੁਣ ਕਿੱਧਰ ਗਾਵਾਂਗੇ ਉਹਨੂੰ ਸਿੱਟਾਂਗੇ ਕਿੱਥੇ?
ਹੈਂ?
ਸਿੱਟੀਏ ਕਿੱਥੇ ਹੁਣ? ਕੀ ਕਰੀਏ ਆਪਾਂ ਜਾਂ ਤਾਂ ਪਸ਼ੂ ਪਸ਼ੂ
ਉਹਨਾਂ ਨੂੰ ਦੇ ਦਿਓ। ਪਸ਼ੂ ਨੂੰ ਪਾ ਦੇਣਗੇ। ਤੇ ਪਸ਼ੂਆਂ ਨੂੰ ਕਿੱਥੋਂ ਪਾਉਣਗੇ? ਵੰਡ ਵੁੰਡ ਚ ਪਾ ਲੈਣਗੇ। ਉਹਨਾਂ ਦੀ ਗਾਵਾਂ ਤਾਂ ਚਿਕਨ ਸ਼ੈਸ਼ਰੀ ਖਾਈ ਲੈਣੀ ਆ। ਉਹ ਖਾ ਲੈਣੀ ਆਪੇ। ਸਹੀ ਹੈ ਕਿ ਨਹੀਂ?
ਹਾਂ।
ਖਾ ਲੈਂਦੀਆਂ ਹੋਣਗੀਆਂ ਗਾਵਾਂ ਚਿਕਨ ਸ਼ੈਸ਼ਰੀ?
ਹੋਰ।
ਖਾ ਲੈਂਦੀ ਉਹਨਾਂ ਬੜਾ ਪਤਾ ਲੱਗਦਾ ਇੱਕ ਬੁਰਕ ਮਾਰਿਆ ਸੀ ਕਿ ਸ਼ੈਸ਼ਰੀ ਐ ਜਾਣੀ ਕਰਨ ਦੇਣੀ ਅੰਦਰ। ਹੈ? ਉਹਨਾਂ ਬੜਾ ਪਤਾ ਲੱਗਦਾ।
ਸਹੀ ਹੈ ਸਹੀ ਬਾਤ ਹੈ।
ਸਹੀ ਬਾਤ ਹੈ ਤਾਂ ਸਹੀ ਆ
ਆ ਦੇਖੋ ਕੱਲ ਦੀ ਸਬਜ਼ੀ ਅੱਜ ਹੀ ਚੀਰਨ ਡਈ ਆ।
ਹੋਰ ਫਿਰ ਹੁਣ ਚੀਰਨੀ ਨੀ ਹੋਣੀ ਤੈਨੂੰ ਪਤਾ ਤਾਂ ਹੀ ਮੈਂ ਕਿਹਾ ਚੀਰ ਲੈਣੀ ਆ।
ਇਹਨੂੰ ਟਾਈਮ ਬਹੁਤ ਲੱਗਦਾ ਵਾ ਚੀਰਨ ਨੂੰ।
ਇਹ ਕਹਿੰਦੀ ਬਤਾਊਂ ਧਰਨੇ ਆ। ਮੈਂ ਕਿਹਾ ਚੱਲ ਚੀਰ ਲੈਣੀ ਆ ਫਿਰ ਚੀਰਨੀ ਆ
ਬਤਾਊਂ ਮੈਂ ਕਿਹਾ ਬਤਾਊਂ ਧਰ ਲੈਣਗੇ
ਓਹੋ ਇਹ ਵੀ ਚੀਰਨੀ ਤੇ ਪਊਗੀ ਜਿਹੜੀ ਲੈ ਕੇ ਆਇਆ ਹੁਣ।
ਆ ਟਿੰਡੂ।
ਤੈਨੂੰ ਬੜੇ ਸੋਹਣੇ ਐ ਲੱਗਦੇ ਸੀ ਅਮਰੂਦ ਹੁੰਦੇ ਵੇਖੀ ਕਿੱਡੇ ਸੋਹਣੇ। ਕੱਲ ਅਮਰੂਦ ਇਦਾਂ ਦੇ ਸੀ ਨਾ।
ਹੂੰ
ਹਾਂ।
ਕਿਧਰੋਂ ਆਏ?
ਛੋਟੇ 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 ਉਧਰੋਂ ਆਏ ਸੀ
ਉਧਰੋਂ ਆਏ ਸੀ।
ਪਰਮੀਤ ਕਰੋ
ਕੀ?
ਕੱਲ ਹਰਮੀਤ ਘਰੇ ਸੀ ਆਪਾਂ।
ਨਹੀਂ।
ਟਿੰਡੂ?
ਹਾਂ
ਤੇਰੀ ਮਾਸੀ ਟਿੰਡੂ ਦਾ ਆਪਾਂ ਲਿਆਂਦੇ ਨੀ ਤੂੰ ਜਦੋਂ ਭਰ
ਟਿੰਡੂ ਤਾਂ ਉਦਣ ਦੇ ਹੀ ਪਏ ਆ।
ਅੱਛਾ ਨਹੀਂ ਕੱਲ ਭਾਬੀ ਦਾ ਫੋਨ ਆਇਆ ਸੀ ਟਿੰਡੂਆਂ ਕਰਕੇ ਮੈਂ ਕੀ ਤੋਂ ਆਇਆ
ਕੇ ਬਣਾਈ ਸਰਬ ਨੇ। ਉਹ ਕੱਦੂਆਂ ਦਾ
ਕੱਦੂ
ਅੱਛਾ ਕੱਦੂ ਸੀਗੀ ਕਿ ਓਕੇ ਮਿਸ ਅੰਡਰਸਟੈਂਡਿੰਗ ਕੱਦੂ ਕੋ ਟਿੰਡੂ ਕਹਦੇ ਟਿੰਡੂ ਕੋ ਕੱਦੂ ਕਹਿ ਦਈਏ।
ਕਰਕੇ ਆਇਆ ਸੀ। ਆਹੋ ਕੱਦੂ ਟਿੰਡੂ ਕਦੀ ਬਣ ਸਕਦੇ ਆ?
ਟਿੰਡੂ ਵੱ- ਵ- ਕੱਦੂ ਵੱਡਾ ਹੁੰਦਾ ਟਿੰਡੂ ਛੋਟਾ ਹੁੰਦਾ।
ਤੇ ਕਦੀ ਬਣ ਹੀ ਨਹੀਂ ਸਕਦੇ ਟਿੰਡੂ ਕੱਦੂ
ਜੇ ਟਿੰਡੂ ਵੱਡਾ ਹੋ ਜੇ ਤਾਂ ਵੱਡਾ ਹੋ ਕੇ ਤਾਂ ਕੱਦੂ ਹੀ ਬਣੂਗਾ।
ਐਡਾ ਵੱਡਾ ਹੁੰਦਾ ਹੀ ਨਹੀਂ।
ਕੱਦੂ ਕੱਦੂ ਦੇ ਵੀ ਅੱਡ ਹੁੰਦੇ ਆ।
ਕਈ ਦੇਖੇ ਆ ਮੈਂ ਸਰਵਾਦ ਨਿੱਕੇ ਨਿੱਕੇ ਆ ਨਾ ਆਪਣੇ ਐਵੇਂ ਹੁੰਦਾ ਸੀ ਉੱਡੇ ਉੱਡੇ ਕੱਦੂ ਉਹ ਟਿੰਡੂ
ਉਹ ਨਾ ਬਰਾਨੀ ਜਿਹੇ ਹੁੰਦੇ ਆ ਉਹ ਐਡੇ ਐਡੇ ਵੱਡੇ ਹੋ ਜਾਂਦੇ ਕੱਚੇ ਹੀ ਹੁੰਦੇ ਆ ਉਹ ਖਰਾਬ ਨੀ- ਉਹ ਹੁੰਦੇ ਨਹੀਂ ਬੀ ਨਹੀਂ ਪੈਂਦੇ ਵਿੱਚ।
ਹਾਂ ਯੈਸ you are right right yes ਤੇ ਹੁਣ ਖਾ ਲਈ ਅਸੀਂ ਰੋਟੀ ਹੋਣ ਲੱਗੇ ਸੀ ਸੌਣ।
ਪੱਕਦੇ ਨਹੀਂਗੇ ਕੁਲੇ ਕੁਲੇ ਹੁੰਦੇ ਆ।
ਸੋ ਨੁਕਸਾਨ ਤੁਸੀਂ ਦੇਖ ਹੀ ਲਿਆ ਵੀ ਕੀ ਕੀ ਹੋਇਆ। ਸਾਰਾ ਤਹਿਸ ਨਹਿਸ ਹੋ ਗਿਆ ਫਰਿੱਜ 'ਚ ਹੁਮਸ ਬਣ ਗਈ ਹੋਣੀ ਹੈ ਵਿੱਚ ਲਾਈਟ ਦਾ ਕਰਕੇ ਲਾਈਟ ਚਲ ਗਈ ਤਾਂ। ਤੇ ਹੁਣ ਕਰਦੇ ਆਪਾਂ ਵਲੌਗ the and so ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਤਾਂ ਆਪਣੇ ਚੈਨਲ ਕਰ ਲਓ ਸਬਸਕ੍ਰਾਈਬ ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ ਤਦ ਤੱਕ ਲਈ ਧੰਨਵਾਦ ਬਾਏ ਬਾਏ।
Bye bye.